ਸਤਿ ਸ੍ਰੀ ਅਕਾਲ ਜੀ। ਅੱਜ ਜੋ ਮੈਂ ਵੀਡੀਓ ਬਣਾ ਰਿਹਾ ਹਾਂ, ਉਹ ਵੀਡੀਓ ਹੈ ਬੇਲ ਦੀ। ਬੇਲ ਜਿਹੜੀ ਹੈ, ਆਮ ਤੌਰ ਤੇ ਦੇਖਿਆ ਜਾਏ ਤਾਂ ਅਸੀਂ ਇਸ ਦਾ ਜੂਸ ਹੀ ਪੀਂਦੇ ਹਾਂ ਤੇ ਜੂਸ ਜਿਹੜਾ ਉਹ ਬਹੁਤ ਠੰਡਾ ਹੁੰਦਾ ਵਾ। ਬਾਕੀ ਇਸ ਦੇ ਕੀ ਫਾਇਦੇ ਆ, ਇਹ ਮੇਰੀ ਵੀਡੀਓ ਜੇ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਇਸ ਤੋਂ ਇਲਾਵਾ ਜਿਹੜੀ ਬੇਲ ਹੈ, ਉਹ 100 ਬਿਮਾਰੀਆਂ ਦਾ ਇਲਾਜ ਕਰਦੀ ਹੈ। ਬੇਲ ਦਾ ਆਮ ਤੌਰ ਤੇ ਜੂਸ ਪੀਤਾ ਜਾਂਦਾ ਹੈ। ਇਸ ਦੇ ਪੱਤੇ, ਫੁੱਲ, ਫਲ, ਬੀਜ, ਤਣਾ, ਜੜ੍ਹ ਸਭ ਕੰਮ ਆਉਂਦੇ ਆ। ਦੇਸੀ ਦਵਾਈਆਂ ਵਿੱਚ ਬੇਲਗਿਰੀ ਜਿਹੜੀ ਆ, ਉਹ ਆਮ ਤੌਰ ਤੇ ਪਾਈ ਜਾਂਦੀ ਹੈ, ਪਰ ਇਹ ਖਾਣ ਵਿੱਚ ਬਹੁਤ ਜ਼ਿਆਦਾ ਸਵਾਦੀ ਹੈ। ਗਰਮੀਆਂ ਵਿੱਚ ਇਹ ਸਰੀਰ ਨੂੰ ਠੰਡਕ ਪਹੁੰਚਾਉਂਦੀ ਹੈ। ਇਹਦਾ ਸਰਬਤ ਬਹੁਤ ਜ਼ਿਆਦਾ ਗਰਮੀਆਂ 'ਚ ਵਧੀਆ ਹੁੰਦਾ ਹੈ। ਇਸ ਵਿੱਚ ਕੈਲਰੀ, ਕਾਰਬੋਹਾਈਡਰੇਟ, ਪ੍ਰੋਟੀਨ, ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਵਿਟਾਮਿਨ ਏ ਤੇ ਵਿਟਾਮਿਨ ਸੀ ਇਸ ਵਿੱਚ ਹੁੰਦਾ ਹੈ। ਇਸ ਤੋਂ ਇਲਾਵਾ calcium, iron, phosphorus, anti bacteria, anti fungal, carbohydrate ਹੋਣ ਕਰਕੇ ਇਹਦੇ ਜੂਸ ਪੀਣ ਨਾਲ ਤੁਹਾਨੂੰ ਫੌਰਨ ਤਾਕਤ ਆ ਜਾਏਗੀ। ਅਗਰ ਤੁਹਾਡਾ ਸਰੀਰ ਟੁੱਟਿਆ ਭੱਜਿਆ ਰਹਿੰਦਾ, ਤੁਹਾਨੂੰ ਪ੍ਰੋਬਲਮ ਹੈ, ਥਕਾਵਟ ਬਹੁਤ ਹੈ, ਤੁਸੀਂ ਬੇਲ ਦਾ ਜੂਸ ਪੀਓ, ਤੁਹਾਡੀ ਥਕਾਵਟ ਜਿਹੜੀ ਆ ਉਹ ਵੀ ਦੂਰ ਹੋ ਜਾਏਗੀ। ਔਰ ਯਕਦਮ ਇਹ ਐਕਸ਼ਨ ਕਰਦਾ ਜੂਸ ਇਹਦਾ। ਦੇਸੀ ਹੈ, ਨੁਕਸਾਨ ਕੋਈ ਨਹੀਂ ਹੈ। ਇਸ ਵਿੱਚ ਪ੍ਰੋਟੀਨ ਜਿਹੜਾ ਵਾ ਹੁੰਦਾ ਹੈ। ਬੀਪੀ ਹਾਈ ਜਿਨ੍ਹਾਂ ਦਾ ਰਹਿੰਦਾ, ਉਹਨੂੰ ਬੀਪੀ ਜਿਹੜਾ ਉਹ ਡਾਊਨ ਕਰਦਾ, ਹਾਰਟ ਦੀ ਪ੍ਰੋਬਲਮ ਨਹੀਂ ਹੋਣ ਦਿੰਦਾ। ਇਸ ਨੂੰ ਚਮਤਕਾਰੀ ਫਲ ਕਹਿੰਦੇ ਹਨ। ਹਾਜ਼ਮਾ ਠੀਕ ਕਰਦਾ ਹੈ, ਜਲਨ ਨਹੀਂ ਹੋਣ ਦਿੰਦਾ, ਕਬਜ਼ ਜਿਹੜੀ ਆ ਉਹਨੂੰ ਨਹੀਂ ਹੋਣ ਦਿੰਦਾ। ਬਾਕੀ ਗਰਮੀ ਦੂਰ ਕਰਨ ਵਾਸਤੇ, ਤੁਹਾਡਾ ਪੇਟ ਖਰਾਬ ਹੈ, ਬਾਰ-ਬਾਰ ਮੋਸ਼ਨ ਆ ਰਿਹਾ, ਢਿੱਡ 'ਚ ਵੱਟ ਪੈ ਰਿਹਾ, ਤੇ ਸਮਝ ਲਓ ਵੀ ਤੁਹਾਨੂੰ ਗਰਮੀ ਹੈ, ਤੇ ਤੁਸੀਂ ਬੇਲ ਦਾ ਜੂਸ ਜਿਹੜਾ ਉਹ ਸ਼ਰਬਤ ਉਹ ਪੀਣਾ ਚਾਹੀਦਾ। ਸ਼ੂਗਰ ਦੇ ਮਰੀਜ਼ਾਂ ਲਈ ਇਹ ਜਿਹੜਾ ਸ਼ੂਗਰ ਦਾ ਲੈਵਲ ਹੈ, ਬਲੱਡ ਸ਼ੂਗਰ ਦਾ ਲੈਵਲ, ਉਸ ਨੂੰ ਠੀਕ ਰੱਖਦਾ। ਫੋੜੇ ਫਿੰਸੀਆਂ, ਜਿਹੜੀਆਂ ਨੇ ਆਮ ਤੌਰ 'ਤੇ ਹੋ ਜਾਂਦੀਆਂ, ਉਸ ਨੂੰ ਠੀਕ ਕਰਨ ਵਾਸਤੇ ਇਹਦੀਆਂ ਪੱਤੀਆਂ ਦਾ ਲੇਪ ਜਿਹੜਾ ਉਹ ਫੋੜੇ ਫਿੰਸੀਆਂ 'ਤੇ ਲਗਾਉਣਾ ਚਾਹੀਦਾ। ਕਿਡਨੀ ਤੇ ਲੀਵਰ ਜਿਨ੍ਹਾਂ ਦੇ ਖਰਾਬ ਹੋਣ ਦੇ ਚਾਂਸ ਹੈ ਜਾਂ ਖਰਾਬ ਹੈ, ਤੇ ਉਸ ਨੂੰ ਇਹ ਬਚਾਉਣ ਵਿੱਚ ਬਹੁਤ ਮਦਦ ਕਰਦਾ ਹੈ। ਇਸ ਦਾ ਜਿਹੜਾ ਸ਼ਰਬਤ ਆ ਉਹ ਪੀਣਾ ਚਾਹੀਦਾ। ਦੰਦਾਂ 'ਚੋਂ ਖੂਨ ਨਿਕਲਦਾ ਵਾ, ਦੰਦ ਖਰਾਬ ਹੋ ਰਹੇ ਆ, ਤੁਸੀਂ ਇਸ ਦਾ ਸ਼ਰਬਤ ਜਿਹੜਾ ਉਹ ਪੀਓ। ਕਈ ਤਰ੍ਹਾਂ ਦੇ ਕੈਂਸਰ ਇਹ ਠੀਕ ਕਰਦਾ ਹੈ, ਜਿਵੇਂ ਬ੍ਰੈਸਟ ਵਿੱਚ ਕੈਂਸਰ ਹੈ, ਉਸ ਨੂੰ ਇਹ ਠੀਕ ਕਰਦਾ। ਜਿਨ੍ਹਾਂ ਭੈਣਾਂ ਦੇ ਬੱਚਿਆਂ ਲਈ ਦੁੱਧ ਬਹੁਤ ਘੱਟ ਆਉਂਦਾ ਹੈ, ਦੁੱਧ ਨੂੰ ਵਧਾਉਣ ਵਾਸਤੇ ਬੇਲ ਦਾ ਜਿਹੜਾ ਜੂਸ ਹੈ ਜਾਂ ਇਹਦਾ ਸ਼ਰਬਤ ਹੈ, ਉਹ ਜਿਹੜਾ ਇਹ ਪੀਣਾ ਚਾਹੀਦਾ। ਅਗਰ ਇਨਸਾਨ ਦਾ ਪੇਟ ਸਹੀ ਹੈ, ਕਬਜ਼ ਠੀਕ ਹੈ, ਗੈਸ ਨਹੀਂ ਹੈ, ਬੀਪੀ ਨਹੀਂ ਹੈ, ਤੇ ਆਦਮੀ ਉਹ ਸੁਖੀ ਹੈ। ਤੇ ਅਗਰ ਤੁਸੀਂ ਬੇਲ ਦਾ ਜੂਸ ਪੀਂਦੇ ਹੋ ਤਾਂ ਤੁਹਾਨੂੰ ਪੇਟ ਵੀ ਠੀਕ ਰਹੇਗਾ, ਬੀਪੀ ਵੀ ਠੀਕ ਰਹੇਗਾ, ਗੈਸ ਵੀ ਨਹੀਂ ਰਹੇਗੀ ਤੇ ਇਸ ਤੋਂ ਇਲਾਵਾ ਤੁਹਾਨੂੰ ਕਬਜ਼ ਦੀ ਸ਼ਿਕਾਇਤ ਵੀ ਨਹੀਂ ਰਹੇਗੀ। ਬਾਕੀ ਜਿਨ੍ਹਾਂ ਨੂੰ ਬਾਰ-ਬਾਰ, ਮੈਂ ਅੱਗੇ ਵੀ ਦੱਸਿਆ, ਜਿਨ੍ਹਾਂ ਨੂੰ ਬਾਰ-ਬਾਰ ਮੋਸ਼ਨ ਆਉਂਦਾ ਤੇ ਹਾਜ਼ਮਾ ਠੀਕ ਨਹੀਂ ਰਹਿੰਦਾ, ਉਹਨਾਂ ਨੂੰ ਇਹਦਾ ਸੇਵਨ ਜ਼ਰੂਰ ਕਰਨਾ ਚਾਹੀਦਾ। ਬਾਕੀ ਜਿਹੜਾ ਕੱਚਾ ਵਾ, ਉਸ ਦਾ ਜ਼ਿਆਦਾ ਫਾਇਦਾ ਹੈ। ਬੇਲ ਦੀ ਗਿਰੀ ਜਿਹੜੀ ਹੈ, ਉਹ ਹਲਕੀ ਹੁੰਦੀ ਹੈ ਤੇ ਪਾਚਨਸ਼ੀਲ ਹੈ। ਬਾਕੀ ਖੁਸ਼ਕੀ ਨਹੀਂ ਕਰੇਗਾ, ਭੁੱਖ ਜ਼ਿਆਦਾ ਲੱਗੇਗੀ, ਹਾਜ਼ਮਾ ਠੀਕ ਕਰੇਗਾ, ਵਾਤ ਨਾਸ਼ਕ ਹੈ ਤੇ ਕਦੇ ਵੀ ਤੁਹਾਨੂੰ ਗੈਸ ਨਹੀਂ ਬਣਨ ਦੇਗਾ ਤੇ ਕਫ ਵੀ ਇਹ ਕਦੇ ਨਹੀਂ ਬਣਨ ਦੇਗਾ, ਤੁਹਾਨੂੰ ਬਲਗਮ, ਖਾਂਸੀ ਵਗੈਰਾ ਕਦੇ ਨਹੀਂ ਹੋਏਗੀ। ਇਸ ਤੋਂ ਇਲਾਵਾ ਮੋਸ਼ਨ ਜਿਹੜਾ ਉਹ ਇੱਕੋ ਵਾਰੀ ਖੁੱਲ੍ਹ ਕੇ ਆ ਜਾਏਗਾ, ਬਾਰ-ਬਾਰ ਤੁਹਾਨੂੰ ਮੋਸ਼ਨ ਕਰਨ ਦੀ ਲੋੜ ਨਹੀਂ ਪਏਗੀ। ਬੇਲ ਦਾ ਫਲ ਕੱਚਾ ਹਮੇਸ਼ਾ ਖਾਣਾ ਚਾਹੀਦਾ। ਸੁੱਕੇ ਹੋਏ ਬੇਲ ਨੂੰ ਖਾਣ ਵਿੱਚ ਜ਼ਿਆਦਾ ਗੁਣ ਹੁੰਦਾ ਹੈ। ਬੇਲ ਕੈਂਡੀ ਵੀ ਖਾਈ ਜਾ ਸਕਦੀ ਹੈ ਤੇ ਬੇਲ ਦਾ ਮੁਰੱਬਾ ਵੀ ਖਾਧਾ ਜਾ ਸਕਦਾ ਤੇ ਬੇਲ ਦਾ ਚੂਰਨ ਵੀ ਖਾਧਾ ਜਾ ਸਕਦਾ, ਪਰ ਗੁਣ ਸਾਰਿਆਂ ਦੇ ਵਿੱਚ ਇੱਕੋ ਜਿੰਨੇ ਨੇ। ਬਾਕੀ ਇਸ ਤੋਂ ਇਲਾਵਾ ਅੰਤੜੀਆਂ ਨੂੰ ਸਾਫ਼ ਰੱਖਦਾ ਵਾ ਤੇ ਖੂਨ ਨੂੰ ਵੀ ਹਮੇਸ਼ਾ ਇਹ ਸਾਫ਼ ਕਰਦਾ ਵਾ, ਲੀਵਰ ਨੂੰ ਹਮੇਸ਼ਾ ਠੀਕ ਰੱਖਦਾ, ਵਿਟਾਮਿਨ ਸੀ ਦੀ ਕਮੀ ਜਿਹੜੀ ਆ ਉਹ ਨਹੀਂ ਆਉਣ ਦੇਗਾ।
ਜ਼ਿਆਦਾ ਕਬਜ਼ ਹੋਣ ਕਰਕੇ ਜਿਨ੍ਹਾਂ ਨੂੰ ਮਤਲਬ ਵੀ ਜ਼ਿਆਦਾ ਕਬਜ਼ ਆ, ਉਹ ਇਹਦਾ ਜ਼ਰੂਰ ਸੇਵਨ ਕਰਨ। ਸ਼ੂਗਰ ਵਾਲੇ ਮਰੀਜ਼ ਤੇ ਥਾਇਰਾਇਡ ਵਾਲੇ, ਉਹ ਇਸਦਾ ਸੇਵਨ ਘੱਟ ਕਰਨ। ਬਾਕੀ ਆਮ ਤੌਰ 'ਤੇ ਜਿਨ੍ਹਾਂ ਦਾ ਕੰਨ ਵਗਦਾ, ਬੋਲਾਪਨ ਹੈ, ਉਹਨਾਂ ਨੂੰ ਇਸ ਦਾ ਸੇਵਨ ਕਰਨਾ ਚਾਹੀਦਾ। ਮੇਰਾ ਮਤਲਬ ਇਹ ਆ ਵੀ ਇਹ ਅਸੀਂ ਬੇਲ ਦੇ ਸ਼ਰਬਤ ਨਾਲ ਜੁੜੀਏ। ਗਰਮੀਆਂ ਦੇ ਵਿੱਚ ਤੁਸੀਂ ਇੰਨੀਆਂ ਚੀਜ਼ਾਂ ਖਾਂਦੇ ਹੋ, ਤੁਸੀਂ ਇਸ ਦਾ ਬੇਲ ਦਾ ਸ਼ਰਬਤ ਪੀਓ, ਤੁਹਾਨੂੰ ਉਹਦੇ ਗੁਣਾਂ ਬਾਰੇ ਪਤਾ ਲੱਗ ਜਾਏਗਾ। ਬਾਕੀ ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।